ਪਿਛਲੇ ਦਿਨੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਕਥਿਤ ਤੌਰ ਤੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਹੁਣ ਵੱਡੀ ਖਬਰ ਹੈ, ਹਰਕਮਲਜੀਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੋ ਵੱਡੀ ਖਬਰ ਹੈ, ਹਰਕਮਲਜੀਤ ਜੋ ਕਿ ਮੁਲਜ਼ਮ ਹੈ, ਉਸ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਆਖਰ ਪੁਲਿਸ ਨੇ ਇਸ ਹਰਕਮਲਜੀਤ ਨੂੰ ਗ੍ਰਿਫਤਾਰ ਕਰ ਲਿਆ, ਜੋ ਜਾਣਕਾਰੀ ਮੁਤਾਬਿਕ ਬੱਲੂਆਣਾ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਪਿਛਲੇ ਦਿਨੀ ਇੱਕ Punjab ਦੇ ਸੋਹਣੇ ਸੁਨੱਖੇ ਨੌਜਵਾਨ, ਯਾਨੀ ਕਿ ਇੱਕ ਮਾਪਿਆਂ ਦਾ ਪੁੱਤਰ ਸੀ ਜੋ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਸੋ ਪਤਨੀ ਦੇ ਉੱਤੇ ਦੋਸ਼ ਲੱਗੇ ਸੀ ਕਿ ਉਸ ਨੇ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮਾਰ ਦਿੱਤਾ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਵਿੱਚ ਦੋ ਦਿਨ ਪਹਿਲਾਂ ਵਾਪਰੀ ਇਸ ਘਟਨਾ ਜਾਂ ਇਹ ਵਾਰਦਾਤ ਨੇ ਪੂਰੇ Punjab ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਕਥਿਤ ਤੌਰ ਤੇ ਆਪਣੇ ਪ੍ਰੇਮੀ ਨਾਲ ਮਿਲ ਕੇ ਕਤਲ ਕੀਤੇ ਗਏ ਗੁਰਵਿੰਦਰ ਸਿੰਘ ਦੇ ਮਾਮਲੇ ਵਿੱਚ ਹੁਣ ਵੱਡੀ ਅਪਡੇਟ ਆਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਮੁੱਖ ਮੁਲਜ਼ਮ ਹਰਕਮਲਜੀਤ ਸਿੰਘ, ਜੋ ਕਿ ਬੱਲੂਆਣਾ ਨਾਲ ਸੰਬੰਧਿਤ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਉਸ ਤੋਂ ਕਤਲ ਕੇਸ ਨਾਲ ਸੰਬੰਧਿਤ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਵੱਡੀ ਖਬਰ ਹੈ, ਜੋ ਪਿਛਲੇ ਦਿਨੀ ਕਤਲ ਹੋਇਆ ਨੌਜਵਾਨ ਦਾ, ਗੁਰਵਿੰਦਰ ਸਿੰਘ ਦਾ, ਜੋ ਕਿ ਇੱਕ ਐਨ ਆਰ I ਸੀਗੇ, ਬਾਹਰ ਗਏ ਹੋਏ ਸੀ, ਪਰ ਹੁਣ ਇਸ ਮਾਮਲੇ ਵਿੱਚ ਇੱਕ ਜੋ ਨੌਜਵਾਨ ਸੀ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਵਿੱਚ ਹਰਕਮਲਜੀਤ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਨੂੰ ਪੇਸ਼ ਕੀਤਾ ਗਿਆ, ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਪੁੱਛ ਪੜਤਾਲ ਪੁਲਿਸ ਕਰ ਰਹੀ ਹੈ ਕਿ ਆਖਿਰ ਕਤਲ ਪਿੱਛੇ ਹੋਰ ਕੀ ਕਾਰਨ ਰਹੇ ਨੇ। ਪਰ ਇਸ ਘਟਨਾ ਨੇ ਪੂਰੇ Punjab ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਬੇਕਸੂਰ ਨੌਜਵਾਨ ਗੁਰਵਿੰਦਰ ਸਿੰਘ ਦੀ ਜਾਨ ਚਲੀ ਗਈ। ਜਾਨ ਵੀ ਇਸ ਕਰਕੇ ਚਲੀ ਗਈ, ਜੋ ਜਾਣਕਾਰੀ ਹੈ ਮੁੱਢਲੀ ਜਾਣਕਾਰੀ ਕਥਿਤ ਤੌਰ ਤੇ ਕਿ ਪ੍ਰੇਮ ਸੰਬੰਧ ਸਨ ਪਤਨੀ ਦੇ ਕਿਸੇ ਹੋਰ ਨੌਜਵਾਨ ਦੇ ਨਾਲ, ਜਿਸ ਕਰਕੇ ਨੌਜਵਾਨ ਬੇਕਸੂਰ ਗੁਰਵਿੰਦਰ ਸਿੰਘ ਦੀ ਜਾਨ ਚਲੀ ਗਈ। ਪਿਛਲੇ ਦਿਨੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਕਥਿਤ ਤੌਰ ਤੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਹੁਣ ਵੱਡੀ ਖਬਰ ਹੈ, ਹਰਕਮਲਜੀਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੋ ਵੱਡੀ ਖਬਰ ਹੈ, ਹਰਕਮਲਜੀਤ ਜੋ ਕਿ ਮੁਲਜ਼ਮ ਹੈ, ਉਸ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਆਖਰ ਪੁਲਿਸ ਨੇ ਇਸ ਹਰਕਮਲਜੀਤ ਨੂੰ ਗ੍ਰਿਫਤਾਰ ਕਰ ਲਿਆ, ਜੋ ਜਾਣਕਾਰੀ ਮੁਤਾਬਿਕ ਬੱਲੂਆਣਾ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਪਿਛਲੇ ਦਿਨੀ ਇੱਕ Punjab ਦੇ ਸੋਹਣੇ ਸੁਨੱਖੇ ਨੌਜਵਾਨ, ਯਾਨੀ ਕਿ ਇੱਕ ਮਾਪਿਆਂ ਦਾ ਪੁੱਤਰ ਸੀ ਜੋ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਸੋ ਪਤਨੀ ਦੇ ਉੱਤੇ ਦੋਸ਼ ਲੱਗੇ ਸੀ ਕਿ ਉਸ ਨੇ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮਾਰ ਦਿੱਤਾ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਵਿੱਚ ਦੋ ਦਿਨ ਪਹਿਲਾਂ ਵਾਪਰੀ ਇਸ ਘਟਨਾ ਜਾਂ ਇਹ ਵਾਰਦਾਤ ਨੇ ਪੂਰੇ Punjab ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਕਥਿਤ ਤੌਰ ਤੇ ਆਪਣੇ ਪ੍ਰੇਮੀ ਨਾਲ ਮਿਲ ਕੇ ਕਤਲ ਕੀਤੇ ਗਏ ਗੁਰਵਿੰਦਰ ਸਿੰਘ ਦੇ ਮਾਮਲੇ ਵਿੱਚ ਹੁਣ ਵੱਡੀ ਅਪਡੇਟ ਆਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਮੁੱਖ ਮੁਲਜ਼ਮ ਹਰਕਮਲਜੀਤ ਸਿੰਘ, ਜੋ ਕਿ ਬੱਲੂਆਣਾ ਨਾਲ ਸੰਬੰਧਿਤ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਉਸ ਤੋਂ ਕਤਲ ਕੇਸ ਨਾਲ ਸੰਬੰਧਿਤ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਵੱਡੀ ਖਬਰ ਹੈ ਜੋ ਪਿਛਲੇ ਦਿਨੀ ਕਤਲ ਹੋਇਆ ਨੌਜਵਾਨ ਦਾ, ਗੁਰਵਿੰਦਰ ਸਿੰਘ ਦਾ, ਜੋ ਕਿ ਇੱਕ ਐਨ ਆਰ I ਸੀਗੇ, ਬਾਹਰ ਗਏ ਹੋਏ ਸੀ। ਪਰ ਹੁਣ ਇਸ ਮਾਮਲੇ ਵਿੱਚ ਇੱਕ ਜੋ ਨੌਜਵਾਨ ਸੀ Gurwinder Singh ਦੇ ਕਤਲ ਮਾਮਲੇ ਵਿੱਚ ਹਰਕਮਲਜੀਤ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਨੂੰ ਪੇਸ਼ ਕੀਤਾ ਗਿਆ, ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਪੁੱਛ ਪੜਤਾਲ ਪੁਲਿਸ ਕਰ ਰਹੀ ਹੈ ਕਿ ਆਖਿਰ ਕਤਲ ਪਿੱਛੇ ਹੋਰ ਕੀ ਕਾਰਨ ਰਹੇ ਨੇ। ਪਰ ਇਸ ਘਟਨਾ ਨੇ ਪੂਰੇ Punjab ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਬੇਕਸੂਰ ਨੌਜਵਾਨ ਗੁਰਵਿੰਦਰ ਸਿੰਘ ਦੀ ਜਾਨ ਚਲੀ ਗਈ। ਜਾਨ ਵੀ ਇਸ ਕਰਕੇ ਚਲੀ ਗਈ, ਜੋ ਜਾਣਕਾਰੀ ਹੈ ਮੁੱਢਲੀ ਜਾਣਕਾਰੀ ਕਥਿਤ ਤੌਰ ਤੇ ਕਿ ਪ੍ਰੇਮ ਸੰਬੰਧ ਸਨ ਪਤਨੀ ਦੇ ਕਿਸੇ ਹੋਰ ਨੌਜਵਾਨ ਦੇ ਨਾਲ, ਜਿਸ ਕਰਕੇ ਨੌਜਵਾਨ ਬੇਕਸੂਰ ਗੁਰਵਿੰਦਰ ਸਿੰਘ ਦੀ ਜਾਨ ਚਲੀ ਗਈ।